ਦੁਨੀਆ ਦਾ ਸਭ ਤੋਂ ਬੇਰਹਿਮੀ ਵਾਲਾ ਹੋਇਆ ਕਤਲ। ਪੱਤਰਕਾਰ ਸੁਰੇਸ਼ ਚੰਦਰਾਕਰ ਦੇ ਕਤਲ ਦੀ ਪੋਸਟਮਾਰਟਮ ਰਿਪੋਰਟ 'ਚ ਵੱਡੇ ਖੁਲਾਸੇ। ਡਾਕਟਰ ਵੀ ਰਿਪੋਰਟ ਦੇ ਕੇ ਹੋ ਗਏ ਹੈਰਾਨ, 12 ਸਾਲਾਂ ਦੇ ਕਰੀਅਰ 'ਚ ਨਹੀਂ ਦੇਖਿਆ ਅਜਿਹਾ ਕਤਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕੀਤੀ ਜਾਵੇ ਪੱਤਰਕਾਰ ਸੁਰੇਸ਼ ਚੰਦਰਾਕਰ ਦੀ ਤਾਂ ਦੱਸ ਦਈਏ ਕਿ ਉਸ ਦਾ ਕਤਲ ਹੋਇਆ ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਤੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜਾ ਮੁੱਖ ਆਰੋਪੀ ਠੇਕੇਦਾਰ ਸੀ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਪਰ ਹੁਣ ਜਿਹੜੀ ਪੋਸਟਮਾਰਟਮ ਰਿਪੋਰਟ ਇਸ ਪੱਤਰਕਾਰ ਦੀ ਆਈ ਹੈ, ਉਸ ਨੂੰ ਸੁਣ ਕੇ ਡਾਕਟਰਾਂ ਦੇ ਵੀ ਰੌਂਗਟੇ ਖੜੇ ਹੋ ਗਏ ਕਿ ਇੰਨਾ ਬੇਰਹਿਮੀ ਵਾਲਾ ਕਤਲ ਉਹਨਾਂ ਨੇ ਆਪਣੇ ਕਰੀਅਰ ਦੇ ਵਿੱਚ ਕਦੇ ਵੀ ਨਹੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਉਸਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ, ਟੈਂਕ ਦੇ ਵਿੱਚ ਉਸ ਨੂੰ ਦਫਨਾ ਦਿੱਤਾ ਜਾਂਦਾ, ਉਸ ਤੋਂ ਬਾਅਦ ਪੂਰੇ ਸੀਮਿੰਟ ਦੇ ਨਾਲ ਜਿਹੜਾ ਕਿ ਕਵਰ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਤੁਹਾਨੂੰ ਅਸੀਂ ਇਸ ਖਾਸ ਰਿਪੋਰਟ ਦੇ ਜ਼ਰੀਏ ਪੋਸਟਮਾਰਟਮ ਦੇ ਵਿੱਚ ਕੀ ਕੀ ਖੁਲਾਸੇ ਹੋਏ, ਕਿਵੇਂ ਕਤਲ ਹੋਇਆ, ਕਤਲ ਤੋਂ ਬਾਅਦ ਇਸ ਨੂੰ ਕਿਵੇਂ ਦਫਨਾਇਆ ਗਿਆ ਤੇ ਸਾਰੀ ਗੱਲਬਾਤ ਕਿਸ ਗੱਲ ਨੂੰ ਲੈ ਕੇ ਹੋਈ ਹੈ, ਇਸ ਖਾਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਦੱਸ ਦਿੰਦੇ ਹਾਂ। ਤਾਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਜਿਹੜਾ ਦਿਲ ਸੀ ਉਹ ਬੁਰੀ ਤਰੀਕੇ ਦੇ ਨਾਲ ਫਟਿਆ ਹੋਇਆ ਸੀ, ਉਸਦੇ ਜਿਹੜੇ ਕਿ ਲੀਵਰ ਦੇ ਵਿੱਚ ਚਾਰ ਟੁਕੜੇ ਹੋ ਗਏ ਸੀ, ਪਸਲੀਆਂ ਟੁੱਟੀਆਂ ਹੋਈਆਂ ਸੀ, ਅੰਗ ਅੰਗ ਟੁੱਟਿਆ ਹੋਇਆ ਸੀ, ਜਿਸ ਦੀ ਰਿਪੋਰਟ ਦੇਖ ਕੇ ਖੁਦ ਡਾਕਟਰ ਹੈਰਾਨ ਹੋ ਗਏ ਕਿ ਇੰਨਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਤਾਂ ਆਓ ਜਾਣਦੇ ਹਾਂ ਕਿਹੜੀ ਤਰੀਕ ਨੂੰ ਕਤਲ ਹੋਇਆ ਤੇ ਕਿਵੇਂ ਇਹ ਪੂਰੀ ਜਿਹੜੀ ਕਿ ਕਹਾਣੀ ਰਚੀ ਗਈ ਹੈ। ਦੇਖੋ ਅਖੰਡ ਲੋਕ ਦੀ ਖਾਸ ਰਿਪੋਰਟ। ਦੱਸ ਦਈਏ ਕਿ ਇਹ ਮਾਮਲਾ 3 ਜਨਵਰੀ ਨੂੰ ਸਾਹਮਣੇ ਆਇਆ ਸੀ। ਉਦੋਂ ਤੋਂ ਪੁਲਿਸ ਸੁਰੇਸ਼ ਚੰਦਰਾਕਰ ਦੀ ਭਾਲ ਕਰ ਰਹੀ ਸੀ। ਪੋਸਟਮਾਰਟਮ ਰਿਪੋਰਟ ਮੁਤਾਬਿਕ ਮੁਕੇਸ਼ ਦੇ ਲੀਵਰ ਦੇ 4 ਟੁਕੜੇ ਹੋ ਗਏ, 5 ਪਸਲੀਆਂ ਟੁੱਟੀਆਂ ਸਨ, ਸਿਰ ਦੇ ਵਿੱਚ 15 ਫ੍ਰੈਕਚਰ ਸਨ, ਦਿਲ ਫਟ ਗਿਆ ਸੀ ਤੇ ਗਰਦਨ ਟੁੱਟੀ ਹੋਈ ਸੀ। ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ 12 ਸਾਲਾਂ ਦੇ ਕਰੀਅਰ 'ਚ ਅਜਿਹਾ ਕਤਲ ਕਦੇ ਨਹੀਂ ਦੇਖਿਆ ਸੀ। ਮਾਮਲੇ ਦੀ ਜਾਂਚ ਸਿੱਟ ਦਾ ਗਠਨ ਕੀਤਾ ਗਿਆ। ਟੀਮ ਉਸ ਨੂੰ ਫੜਨ ਲਈ ਹੈਦਰਾਬਾਦ ਲਈ ਰਵਾਨਾ ਹੋਈ ਸੀ। ਉਸ ਨੂੰ ਐਤਵਾਰ ਦੇਰ ਰਾਤ ਉੱਥੋਂ ਗ੍ਰਿਫਤਾਰ ਕੀਤਾ ਗਿਆ। ਸੁਰੇਸ਼ ਦੇ ਭਰਾ ਰਿਤੇਸ਼ ਚੰਦਰਾਕਰ ਅਤੇ ਦਿਨੇਸ਼ ਚੰਦਰਾਕਰ ਤੋਂ ਇਲਾਵਾ ਸੁਪਰਵਾਈਜ਼ਰ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਿਆ। 33 ਸਾਲਾ ਮੁਕੇਸ਼ ਚੰਦਰਾਕਰ ਫ੍ਰੀਲਾਂਸ ਪੱਤਰਕਾਰ ਸੀ। ਉਹ 1 ਜਨਵਰੀ ਤੋਂ ਲਾਪਤਾ ਹੋ ਗਿਆ ਸੀ। 3 ਜਨਵਰੀ ਨੂੰ ਬੀਜਾਪੁਰ ਸ਼ਹਿਰ ਦੀ ਛਤਨਪਾੜਾ ਬਸਤੀ 'ਚ ਸੁਰੇਸ਼ ਚੰਦਰਾਕਰ ਦੀ ਜਾਇਦਾਦ ਤੇ ਸਥਿਤ ਸੈਪਟਿਕ ਟੈਂਕ 'ਚੋਂ ਮੁਕੇਸ਼ ਦੀ ਲਾਸ਼ ਬਰਾਮਦ ਹੋਈ ਸੀ। ਸੁਰੇਸ਼ ਦੇ ਕਤਲ ਦਾ ਦੋਸ਼ ਸੀ। ਪੁਲਿਸ ਮੁਤਾਬਿਕ ਸੁਰੇਸ਼ ਹੈਦਰਾਬਾਦ ਸਥਿਤ ਆਪਣੇ ਡਰਾਈਵਰ ਦੇ ਘਰ ਲੁਕਿਆ ਹੋਇਆ ਸੀ। ਉਸ ਨੂੰ ਫੜਨ ਲਈ ਪੁਲਿਸ ਨੇ 200 ਤੋਂ ਵੱਧ ਸੀਸੀਟੀਵੀ ਫੁਟੇਜ ਸਕੈਨ ਕੀਤੇ, ਲਗਭਗ 300 ਮੋਬਾਈਲ ਫੋਨਾਂ ਨੂੰ ਟਰੈਕ ਕੀਤਾ। ਸੁਰੇਸ਼ ਚੰਦਰਾਕਰ ਤੋਂ ਅਜੇ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸੁਰੇਸ਼ ਚੰਦਰਾਕਰ ਦੇ 4 ਬੈਂਕ ਖਾਤਿਆਂ ਨੂੰ ਸੀਲ ਕਰ ਦਿੱਤਾ ਗਿਆ। ਉਸ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਬਣਾਇਆ ਗਿਆ ਯਾਰਡ ਵੀ ਢਾਹ ਦਿੱਤਾ ਗਿਆ। ਸੁਰੇਸ਼ ਚੰਦਰਾਕਰ ਦੀ ਪਤਨੀ ਨੂੰ ਵੀ ਕੰਕੇਰ ਜ਼ਿਲ੍ਹੇ 'ਚੋਂ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਸ਼ੁਰੂਆਤੀ ਜਾਂਚ ਮੁਤਾਬਿਕ ਰਾਤ ਦੇ ਖਾਣੇ ਤੇ ਬਹਿਸ ਹੋਣ ਤੋਂ ਬਾਅਦ ਉਸਦੇ ਰਿਸ਼ਤੇਦਾਰ ਰਿਤੇਸ਼ ਦੇ ਸੁਪਰਵਾਈਜ਼ਰ ਮਹਿੰਦਰਾ ਨੇ ਉਸ ਤੇ ਲੋਹੇ ਦੀ ਰਾਡ ਨਾਲ ਹਮਲਾ ਕੀਤਾ ਹੈ। ਦੋਵਾਂ ਨੇ ਉਸ ਦੀ ਲਾਸ਼ ਨੂੰ ਸੈਪਟਿਕ ਟੈਂਕ ਵਿੱਚ ਪਾ ਕੇ ਸੀਮਿੰਟ ਨਾਲ ਸੀਲ ਕਰ ਦਿੱਤਾ ਗਿਆ ਸੀ। ਉਹਨਾਂ ਨੇ ਮੁਕੇਸ਼ ਦਾ ਫੋਨ ਅਤੇ ਲੋਹੇ ਦੀ ਰਾਡ ਵੀ ਨਸ਼ਟ ਕਰ ਦਿੱਤੀ ਤਾਂ ਕਿ ਕੋਈ ਸਬੂਤ ਨਾ ਰਹਿ ਜਾਵੇ। ਤੀਜਾ ਮੁਲਜ਼ਮ ਦਿਨੇਸ਼ ਟੈਂਕੀ ਨੂੰ ਸੀਲ ਕਰਦੇ ਸਮੇਂ ਉਸ ਦੀ ਨਿਗਰਾਨੀ ਕਰ ਰਿਹਾ ਸੀ। ਠੇਕੇਦਾਰ ਸੁਰੇਸ਼ ਚੰਦਰਾਕਰ ਇਸ ਕਤਲ ਦਾ ਮਾਸਟਰ ਮਾਈਂਡ ਦੱਸਿਆ ਜਾ ਰਿਹਾ ਹੈ। ਛੱਤੀਸਗੜ੍ਹ ਦੇ ਉਪ ਮੁੱਖ ਮੰਤਰੀ ਵਿਜੇ ਸ਼ਰਮਾ ਨੇ ਘਟਨਾ ਤੇ ਦੁੱਖ ਪ੍ਰਗਟ ਕੀਤਾ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਹੈ। ਇਸ ਦੇ ਨਾਲ ਹੀ ਸੂਬੇ ਦੇ ਪੱਤਰਕਾਰਾਂ ਨੇ ਵੀ ਇਸ ਘਟਨਾ ਵਿਰੁੱਧ ਗੁੱਸਾ ਜ਼ਾਹਿਰ ਕੀਤਾ। ਉਹਨਾਂ ਮੁੱਖ ਮੰਤਰੀ ਤੋਂ ਦੋਸ਼ੀਆਂ ਦੀ ਤੁਰੰਤ ਗ੍ਰਿਫਤਾਰੀ ਦੀ ਮੰਗ ਕੀਤੀ। ਇਸ ਤੋਂ ਇਲਾਵਾ ਮੁਕੇਸ਼ ਚੰਦਰਾਕਰ ਦੇ ਪਰਿਵਾਰ ਵੱਲੋਂ 1 ਕਰੋੜ ਰੁਪਏ ਦੀ ਆਰਥਿਕ ਮਦਦ ਅਤੇ ਸ਼ਹੀਦ ਦਾ ਦਰਜਾ ਦੇਣ ਦੀ ਮੰਗ ਕੀਤੀ ਗਈ ਹੈ। ਮੁਕੇਸ਼ ਦੇ ਹੱਤਿਆ ਦੇ ਵਿਰੋਧ ਦੇ ਵਿੱਚ ਪੱਤਰਕਾਰਾਂ ਨੇ ਕੋਂਡਗਾਂਵ ਦੇ ਵਿੱਚ ਮੌਨ ਰੈਲੀ ਕੱਢੀ ਅਤੇ ਮੋਮਬੱਤੀਆਂ ਲਗਾ ਕੇ ਸ਼ਰਧਾਂਜਲੀ ਦਿੱਤੀ। Bureau report, Akhandlok.